Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਦੇ ਸਰਕਾਰੀ ਇਹ ਰਿਪੁਦਮਨ ਕਾਲਜ ਦੇ ਸਟੇਡੀਅਮ ਵਿਖੇ ਅਠਾਈਵਾਂ ਸੱਭਿਆਚਾਰਕ ਮੇਲਾ ਨਿਰਮਲ ਸਿੰਘ ਨਹਿਲਾ ਯਾਦਗਾਰੀ ਕਰਵਾਇਆ ਗਿਆ। ਇਸ ਮੇਲੇ ਦੌਰਾਨ ਪੰਜ ਸ਼ਖਸੀਅਤ ਨੂੰ ਪੰਜ ਵੱਖ-ਵੱਖ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਗਿਆ। ਭਾਈ ਕਾਹਨ ਸਿੰਘ ਨਾਭਾ ਪੁਰਸਕਾਰ, ਮਹਾਰਾਜਾ ਰਿਪੁਦਮਨ ਸਿੰਘ ਪੁਰਸਕਾਰ, ਸ਼ਿਵ ਕੁਮਾਰ ਬਟਾਲਵੀ ਪੁਰਸਕਾਰ, ਡਾਕਟਰ ਬਚਿੱਤਰ ਸਿੰਘ ਪੁਰਸਕਾਰ, ਨਿਰਮਲ ਸਿੰਘ ਨਹਿਲਾ ਪੁਰਸਕਾਰ ਦਿੱਤੇ ਗਏ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਲੋਕ ਅਤੇ ਢਾਡੀ ਜਥੇ ਪਹੁੰਚੇ। ਇਸ ਮੇਲੇ ਦੇ ਵਿੱਚ ਹਜ਼ਾਰਾਂ ਦੀ ਤਦਾਦ ਦੇ ਵਿੱਚ ਸਰੋਤਿਆਂ ਨੇ ਪਹੁੰਚ ਕੇ ਮੇਲੇ ਦਾ ਆਨੰਦ ਮਾਣਿਆ। ਨਾਭਾ ਤੋਂ ਦੇਖੋ ਪੂਰੀ ਰਿਪੋਰਟ।
ਨਿਰਮਲ ਸਿੰਘ ਮੇਲਾ ਨਹਿਲਾ ਯਾਦਗਾਰੀ ਅਠਾਈਵਾਂ ਮੇਲਾ ਮੇਲਾ ਨਾਭੇ ਦਾ ਅੱਜ ਕਾਲਜ ਗਰਾਊਂਡ ਨਾਭਾ ਦੇ ਵਿੱਚ ਕਰਵਾਇਆ ਜਾ ਰਿਹਾ। ਮੈਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਸ ਮੇਲੇ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ, ਚਾਹੇ ਉਹ ਕਲਾ ਦੇ ਨਾਲ ਜੁੜੀਆਂ ਨੇ, ਗਾਇਕੀ ਨਾਲ ਜੁੜੀਆਂ ਨੇ, ਡਾਕਟਰ ਨੇ, ਸਮਾਜ ਸੇਵੀ ਨੇ, ਚਾਹੇ ਉਹ ਗੇਮਾਂ ਦੇ ਵਿੱਚ ਉਹਨਾਂ ਨੇ ਵੱਡਾ ਨਾਂ ਕਮਾਇਆ ਜੀ, ਸਭ ਦਾ ਸਨਮਾਨ ਕੀਤਾ ਗਿਆ। ਬਹੁਤ ਵੱਡਾ ਉਪਰਾਲਾ, ਪੂਰੇ ਪੰਜਾਬ ਦੇ ਵਿੱਚੋਂ ਸਨਮਾਨਿਤ ਸ਼ਖਸੀਅਤਾਂ ਨੂੰ ਬੁਲਾ ਕੇ ਇੱਥੋਂ ਦਾ ਮਾਣ ਸਤਿਕਾਰ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਇਹ ਮੇਲਾ ਜਿਹੜਾ ਜੀ ਬਹੁਤ ਪੁਰਾਣਾ ਮੇਲਾ ਚੱਲਦਾ, ਕਰੋਨਾ ਦੇ ਵਿੱਚ ਕੁਝ ਸਾਲ ਇਹ ਬੰਦ ਰਿਹਾ ਤੇ ਦੁਬਾਰਾ ਫਿਰ ਇਹ ਲੀਹ ਤੇ ਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਕਿ ਲੋਕ ਅੱਜ ਵੀ ਨਿਰਮਲ ਸਿੰਘ ਨਹਿਲਾ ਯਾਦਗਾਰੀ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਲਾਉਂਦੇ ਆ। ਔਰ
ਮੇਲਾ ਜੇ ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗੀ ਜੀ ਨਾਭਾ Social Welfare Society Culture Club ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਣ ਬਖਸ਼ਿਆ, ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ ਨਿਰਮਲ ਸਿੰਘ ਯਾਦਗਾਰੀ ਮੇਲਾ। ਸੋ ਉੱਥੇ ਮੈਨੂੰ ਤਾਂ ਮੈਂ ਤਾਂ ਉਤਸ਼ਾਹਿਤ ਹੈ ਹੀ ਹਾਂ ਜੀ ਇਸ ਗੱਲ ਤੇ, ਕਿਉਂਕਿ ਮੈਨੂੰ ਅੱਜ ਨਿ- ਨਿਰਮਲ ਸਿੰਘ ਨਹਿਲਾ ਯਾਦਗਾਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਮੈਂ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਤੀਜੀ ਹਾਜ਼ਰੀ ਹੈ ਜੀ ਇਸ ਮੇਲੇ ਤੇ। ਸੋ ਆਪਣੇ ਵੱਡਿਆਂ ਨੂੰ ਜਿਨ੍ਹਾਂ ਨੇ ਪੈੜਾਂ ਪਾਈਆਂ ਕਿਤੇ ਆਪਣੇ ਸਾਹਿਤਕ ਦੇ ਵਿੱਚ, ਸੱਭਿਆਚਾਰ ਦੇ ਵਿੱਚ, ਤੇ ਉਹਨਾਂ ਦੀ ਯਾਦ ਦੇ ਵਿੱਚ ਮੇਲੇ ਕਰਵਾਉਂਦੇ ਆ। ਸੋ ਧੰਨਵਾਦ, thank you so much.
ਸਾਰੇ ਪੱਤਰਕਾਰ ਵੀ ਸਾਡਾ ਪਰਿਵਾਰ ਹੈ ਜਿਹੜਾ, ਤੇ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਚੰਗਾ ਸੁਭਾਅ ਆ। ਕਹਿੰਦੇ ਵੀ ਹਿੰਮਤ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ। ਮੈਨੂੰ ਜਿੱਦਣ ਇਹਨਾਂ ਨੇ ਕਿਹਾ, ਦਰਸ਼ਨ ਸਿੰਘ ਬੁੱਟਰ ਸਾਹਿਬ ਕਹਿੰਦੇ ਵੀ ਮੇਲੇ ਤੇ ਹਾਜ਼ਰੀ ਲਵਾਉਣੀ ਆ ਤੇ ਵੀ ਜ਼ਰੂਰ ਆਇਓ, ਮੈਂ ਕਿਹਾ ਜ਼ਰੂਰ ਲਵਾਉਂਗਾ ਹਾਜ਼ਰੀ। ਬਾਕੀ ਗੱਲ ਇਹ ਵੀ ਇਹ ਸੱਭਿਆਚਾਰ ਮੇਲਿਆਂ ਦਾ ਰੁਝਾਨ ਬਹੁਤ ਦੇਰ ਤੋਂ ਆ, ਜਦੋਂ ਕਿਤੇ ਹਾਲਾਤ ਖਰਾਬ ਹੋ ਗਏ ਸੀ ਉਦੋਂ ਤੋਂ ਚੱਲੇ ਆ, ਕੋਈ ਨਹੀਂ ਫਰਕ ਪੈਂਦਾ। ਜਦੋਂ ਕਿਤੇ ਕਰੋਨਾ ਆਇਆ ਨਾ, ਉਦੋਂ ਥੋੜਾ ਫਰਕ ਪਿਆ। ਤੇ ਬਾਕੀ ਕਹਿੰਦੇ ਵੀ ਵੀ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਨੇ ਮੇਲਾ ਕਰਾਉਂਦੇ ਉਹਨਾਂ ਨੂੰ ਪਤਾ ਲੱਗਦਾ ਵੀ ਕਿਉਂ ਮੇਲੇ ਮੱਠੇ ਹੋ ਗਏ। ਇਹ ਤੇ ਪੈਸੇ ਵੀ ਖਰਚ ਹੁੰਦੇ ਆ ਬਾਈ ਜੀ, ਇਹ ਤੇ ਕਈ ਕਿਸਮ ਦੀਆਂ ਮੁੱਲ ਪੈਂਦੇ ਮੇਲਿਆਂ ਦੇ ਹੈ।
ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਦਾ ਸ਼ੁਕਰ ਅਦਾ ਕਰਦਾ ਵੀ ਜਿਹੜਾ ਐਡਾ ਬੜਾ ਸਾਨੂੰ ਇਹ ਦੇਣ ਜਾ ਰਹੇ ਨੇ ਕਲੱਬ ਵਾਲੇ, ਮੈਂ ਇਹਦੇ ਯੋਗ ਨਹੀਂ, ਤੇ ਪਰਮਾਤਮਾ ਇਹਨਾਂ ਨੂੰ ਵੀ ਵਧਾਵੇ, ਸਾਡੇ ਤੇ ਵੀ ਕਿਰਪਾ ਰੱਖੇ, ਅਸੀਂ ਉਹਨਾਂ ਦੇ ਕਦਮਾਂ 'ਚ ਕਦਮ ਰੱਖ ਚੱਲੀਏ। ਪਰਮਾਤਮਾ ਸਾਡੇ ਉੱਪਰ ਇੰਨੀ ਕਿਰਪਾ ਕਰੇ ਵੀ ਜਿਹੜਾ ਇਹ ਅਵਾਰਡ ਸਾਨੂੰ ਦੇ ਰਹੇ ਨੇ, ਮੈਂ ਇਹਨਾਂ 'ਤੇ ਖਰਾ ਉਤਰਾਂ।
ਇਲਾਕਾ ਨਿਵਾਸੀਆਂ ਨੂੰ ਮੈਂ ਇਹ ਦੱਸਣ ਦੀ ਖੁਸ਼ੀ ਲੈ ਰਿਹਾ ਕਿ ਨਾਭਾ ਵਿਖੇ ਅੱਜ ਮੇਲਾ ਨਾਭੇ ਦਾ Nabha Social Welfare and Cultural Club ਵੱਲੋਂ ਚੱਲ ਰਿਹਾ। ਸੱਭਿਆਚਾਰਕ ਮੇਲੇ ਦੇ ਨਾਲ ਨਾਲ ਬੀਬੀ ਬਲਜੀਤ ਕੌਰ, ਜੋ ਸਾਡੇ ਪ੍ਰਧਾਨ ਜੀ ਦੇ ਧਰਮ ਪਤਨੀ ਸੀ, ਉਹ ਸਾਨੂੰ ਅਲਵਿਦਾ ਕਹਿ ਗਏ ਸੀ। ਉਹਨਾਂ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਵੀ ਚੱਲ ਰਿਹਾ ਹੈ ਹੁਣ ਤੱਕ।